ਅੱਜ ਅਪਾਇੰਟਮੈਂਟ ਆਈ ਨਹੀਂ।
ਆਈ ਨਹੀਂ ਸਰ, ਅੱਜ ਲੌਗਇਨ ਕਰਤਾ ਸਵੇਰੇ।
ਜਿਵੇਂ ਅਪਾਇੰਟਮੈਂਟ ਜਿਵੇਂ ਤੁਸੀਂ ਬੈਠੇ ਹੋ ਜੀ, ਆ ਗਏ ਨੇ।
ਹਾਂਜੀ ਸਰ, ਬੈਠੇ ਸਰ, ਲੌਗਇਨ ਸਵੇਰ ਦਾ ਲਾਇਆ ਹੋਇਆ ਜੀ, ਬੈਠੇ ਸਰ।
ਕੋਈ ਉਹਦਾ ਸਟ੍ਰਾਈਕ ਵਗੈਰਾ ਦਾ ਕੋਈ ਨਹੀਂ?
ਨਹੀਂ ਸਰ, ਅਸੀਂ ਬੈਠੇ ਹਾਂ, ਸਵੇਰ ਦੇ ਬੈਠੇ ਹਾਂ।
ਤੁਹਾਨੂੰ ਆਥੋਰਾਈਜ਼ ਕਰਤਾ ਕਾਨੂੰਨ ਬੋਲ ਨਹੀਂ ਚੱਲ।
ਹਾਂਜੀ।
ਜੀ ਸਰ, ਤੇ ਆਰਡਰ ਕਰਤੇ ਅਸੀਂ। ਵੈਸੇ ਸਰ ਮੋਹਾਲੀ ਸਾਰੇ ਸਬ ਰਜਿਸਟਰ, ਜੁਆਇੰਟ ਸਬ ਰਜਿਸਟਰ ਦੀ ਸੀਟ ਤੇ ਹੈ। ਇੱਥੇ ਸਰ ਬਲਦੇਵ ਦੀ ਅੱਜ ਕੋਈ ਅਪਾਇੰਟਮੈਂਟ ਨਹੀਂ ਹੈ। ਇਹ ਪਰ ਸਰ ਬੈਠੇ ਨੇ ਰਜਿਸਟਰੀ ਕਰਨ ਦੇ ਲਈ।
ਗੱਲ ਤੇ ਨਹੀਂ ਹੈ। ਡੀਸੀ ਮੈਡਮ ਕੋ ਬੁਲਾਓ। ਕਿੰਨੀ ਕੁ ਐਵਰੇਜ ਆ ਜਾਂਦੀ ਹੈ?
ਐਵਰੇਜ ਸਰ ਨਿਕਲ ਜਾਂਦੇ 90 90 92 ਪਲੱਸ ਹੈ।
90 ਪਲੱਸ ਪਰ ਡੇ।
ਹਾਂਜੀ।
ਡਿਜੀਟਲ ਵਾਲੀ ਵੀ ਕੱਢ ਕੇ ਦਿਖਾਓ, ਡਿਜੀਟਲ ਵਾਲੀ ਸੁਨੀਤਾ ਨੇ।
ਹਾਂਜੀ, ਉਹ ਡਿਸਟ੍ਰਿਕਟ ਵਾਲੀ ਵੀ ਕਰਦੇ ਆ ਜੀ।
ਉਹ ਜਿਹੜੀ ਉੱਥੇ ਕੱਢੀ ਸੀ।
ਹਾਂਜੀ, ਦਿਖਾਓ।
ਦਿੱਤੀ ਹੈ।
ਇਹ ਕੱਢੀ ਹੈ ਹੁਣ।
ਉਹ
QR code ਵਾਲੀ WhatsApp ਤੇ।
ਓਕੇ।
ਹਾਂਜੀ,
ਹਾਂਜੀ ਹਾਂਜੀ, ਉਹ ਵੀ ਨਿਕਲਦੀ ਸਰ, ਲਾਈ ਵੀ ਹੋਈ ਹੈ।
ਅੱਛਾ, ਇਹ ਫਿਰ ਉਤੇ WhatsApp ਤੇ ਚਲੀ ਜਾਊਗੀ
ਇਹ WhatsApp ਤੇ ਵੀ ਚਲੀ ਜਾਊਗੀ।
ਹਾਂਜੀ, ਹਾਂਜੀ,
ਹਾਂਜੀ।
ਔਰ ਵੈਲਿਡ ਹੈ।
ਹਾਂਜੀ ਸਰ।
WhatsApp ਤੇ ਜੇ ਦਿਖਾ ਰਹੇ ਹੋ।
ਹਾਂਜੀ, ਹਾਂਜੀ।
ਜੀ।
ਵੈਲਿਡ।
ਵੈਰੀ ਗੁੱਡ। ਕੋਈ ਸਟ੍ਰਾਈਕ ਕਰਕੇ ਜੇ ਉਹ ਕਰਕੇ ਬਿਲਕੁਲ ਫਿਕਰ ਨਹੀਂ ਕਰਨਾ।
ਨਹੀਂ ਸਾਡਾ। ਹਾਂਜੀ ਸਰ।
ਇਹ ਤੁਹਾਨੂੰ ਆਥੋਰਾਈਜ਼ ਕਰ ਦੂੰਗਾ, ਤੁਹਾਨੂੰ ਆਥੋਰਾਈਜ਼ ਕਰ ਲੋਕਾਂ ਦਾ ਕੰਮ ਨਹੀਂ ਰੁਕਣਾ।
ਹਾਂਜੀ ਸਰ। ਨਹੀਂ ਨਹੀਂ ਸਰ।
ਨਹੀਂ, ਤੁਸੀਂ ਘੱਟ ਅਫਸਰ ਹੋ, ਐਵੇਂ ਬਲੈਕਮੇਲ ਕਰਦੇ ਹੋ ਸਰਕਾਰ ਨੂੰ।
ਸਰ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਬਹੁਤ ਖੁਸ਼ੀ ਹੋਈ, ਪਹਿਲੀ ਵਾਰ ਮਿਲੇ ਤੁਹਾਨੂੰ ਸਰ।
ਬਹੁਤ ਖੁਸ਼ੀ ਹੋਈ, thank you. ਸਾਡੇ ਬਾਰੇ ਫਰਦ ਕੇਂਦਰ ਆ ਜੀ ਸਰ।
ਆਹੀ ਆਲੇ ਦੁਆਲੇ ਦੇ ਪਿੰਡ ਨੇ ਕਿੱਥੇ?
ਹਾਂਜੀ ਸਰ, ਪਟਿਆਲੇ।
ਔਰ ਸਾਡਾ ਲੋਕਲ ਹੈ ਜੀ।
ਕਿਹੜਾ ਪਿੰਡ?
ਤੇ ਲੋਕਲ ਹੈ ਜੀ, ਪਟਿਆਲਾ।
ਪਟਿਆਲਾ ਕਿੱਥੇ
ਹਾਂਜੀ, ਪਟਿਆਲੇ ਹੀ ਉਧਰ ਕਲੋਨੀ ਜੀ, ਜਗਤਾਰ ਨਗਰ, ਜਗਤਾਰ ਨਗਰ ਜੀ।
ਹੈ? ਅੱਛਾ, ਇਹ ਕਿੱਧਰ ਹੈ?
ਪਟਿਆਲੇ ਦੀ ਆਪਣਾ ਅਰਬਨ ਸਟੇਟ ਦੇ ਨਾਲ ਹੀ।
ਅੱਗੇ ਛੇਤੀ ਇੱਧਰਲੇ ਪਾਸੇ।
ਹਾਂਜੀ ਹਾਂਜੀ ਹਾਂਜੀ।
ਹਾਂ, ਇੱਧਰਲੇ ਪਾਸੇ। ਚਲੋ,
ਆਪਾਂ local.
Good, all
Thank you sir, thank you sir.
ਤੇ ਜਿਹੜੀ ਆਪਾਂ ਉੱਥੇ ਕੱਢ ਰਹੇ ਸੀ, ਇਹ ਮੈਸੇਜ ਆਏਗਾ, ਉਹ ਪਿੱਛੇ ਉੱਪਰ ਆਊਗਾ ਤੇ ਤੁਹਾਨੂੰ ਸਭ ਇੱਥੇ ਲਾ ਦੇ। ਪਿਆਰੇ ਬਿਨੈਕਾਰ, ਖੁਸ਼ੀ ਹੋ ਰਹੀ ਹੈ, ਆਪ ਦਰਖਾਸਤ ਦਿੱਤੀ ਸੀ, ਆਪ ਦੀ WhatsApp ਤੇ ਭੇਜੀ ਜਾ ਰਹੀ ਹੈ। ਮੈਂ ਆਪਣੇ ਨੰਬਰ ਤੇ ਮੰਗਾਈ, ਮੈਂ ਭੇਜ ਦਿੰਦਾ।
ਮੈਨੂੰ ਭੇਜੋ, ਮੈਨੂੰ ਭੇਜੋ ਇੱਕ ਮੈਨੂੰ ਵੀ
ਜੀ ਸਰ।
ਆਲ।
Sir, ਤੁਹਾਨੂੰ ਡਿਜੀਟਲੀ ਪੇਮੈਂਟ ਨੂੰ ਕਿੰਨੇ ਲੱਗ
ਨਹੀਂ, ਆਮ ਕੋਈ
ਇਹ ਦਫ਼ਤਰ ਵਾਸਤੇ ਸਰ।
ਕੋਈ ਕੰਮ ਆਏ ਨਹੀਂ, ਉਹ ਤਾਂ ਬਾਦੀਆਂ ਪੋਲੀਟੀਕਲ ਗੱਲਾਂ ਨੇ। ਕੋਈ ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ? ਨਹੀਂ, ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ ਕੋਈ? ਕਿਸੇ ਦੀ ਰਜਿਸਟਰੀ ਰੁਕੀ ਹੋਵੇ, ਕੋਈ ਇੰਤਕਾਲ ਫਰਦ ਰੁਕੀ ਹੋਵੇ ਅੱਜ, ਕਿਉਂਕਿ ਸਟ੍ਰਾਈਕ ਤੇ ਗਏ ਨੇ ਕੁਝ ਅਧਿਕਾਰੀ, ਕੋਈ ਇਸ ਤਰ੍ਹਾਂ ਦਾ ਹੈਗਾ ਬੰਦਾ? ਕੀ ਕੀ ਅੱਜ ਮਤਲਬ ਕੀ ਆਪਣਾ ਕੀ ਕੰਮ ਸੀਗਾ?
ਅਸੀਂ ਜ਼ਮੀਨ ਲਈ ਹੈ ਜੀ, 3 ਵਿੱਘੇ ਨਹਿਰ ਮਾਈ ਸੀ ਸਾਡੀ, ਇੰਤਕਾਲ ਕਰਾਉਣ ਦੀ ਆਵਾ 6 ਮਹੀਨੇ ਹੋਏ ਗੇੜੇ ਮਾਰਦੇ।
ਨਹੀਂ, ਉਹ ਤਾਂ 6 ਮਹੀਨਿਆਂ ਤੋਂ ਕਰ, ਕੋਈ ਉਹਦਾ ਕੋਈ ਟੈਕਨੀਕਲ ਪ੍ਰੋਬਲਮ ਆ?
ਹਾਂਜੀ। ਟੈਕਨੀਕ ਕੋਈ ਵੀ ਨਹੀਂ ਹੈ, ਇੱਕ ਬੰਦੇ ਨੇ 70 ਵਿੱਘੇ ਮਾ ਤੇ ਐਂਟਰੀ ਕਰ ਦੀ ਹੈ ਜੀ।
ਚਲੋ ਕੋਈ ਨਹੀਂ, ਤੁਸੀਂ ਕੰਮ ਕਰੋ, ਤੁਸੀਂ ਜਿਹੜੇ ਕਾਗਜ਼ਾਤ ਨੇ ਉਹ ਦੇ ਦਿਓ।
ਹਾਂਜੀ।
ਮੈਨੂੰ ਦੇ ਦਿਓ ਕਾਗਜ਼ ਡੀਸੀ ਸਾਹਿਬ ਨੂੰ।
ਅਸੀਂ ਡੀਸੀ ਸਾਹਿਬ
ਦੋ ਵਾਰੀ ਪਟਵਾਰੀਆਂ ਵਾ ਜਾ ਕੇ ਪੈਸੇ ਵੀ ਦੇ ਜੀ ਇਹਦੇ ਸਰ।
ਅੱਜ ਤਾਂ ਨਹੀਂ ਕੋਈ ਦਿੱਕਤ ਆਈ।
ਨਹੀਂ, ਅੱਜ ਦਿੱਕਤ ਦਾ ਇੰਤਕਾਲ ਨਹੀਂ ਹੋ ਰਿਹਾ ਜੀ।
ਨਹੀਂ, ਉਹੀ ਹੈ ਨਾ, ਤੁਸੀਂ ਤਾਂ 6 ਮਹੀਨੇ ਤੋਂ ਆ ਰਹੇ ਹੋ, ਪਰ ਤੁਸੀਂ ਕਾਗਜ਼ ਦਿਓ, ਆਪਾਂ ਕਰ।
ਹਾਂਜੀ। ਹਾਂ, ਠੀਕ।
ਆਹ ਡੀਸੀ ਸਾਹਿਬ ਖੜੇ ਨੇ ਮੋਹਾਲੀ ਦੇ ਡੀਸੀ, ਕਹਿਤਾ
ਤੁਸੀਂ ਕਹੋ ਜੀ, ਕਹੋ ਮੇਰੇ ਸਾਹਮਣੇ। ਹਾਂਜੀ, ਠੀਕ।
ਹਾਂਜੀ ਸਰ, ਮੈਂ ਕੋਈ ਗੱਲ ਨਹੀਂ,
ਡੀਸੀ ਸਾਹਿਬ
ਐਸਡੀਐਮ
ਮੈਂ ਬੁਲਾ ਕੇ ਸਰ, ਮੈਂ ਆਪਣੇ ਕੋਲ ਬੁਲਾ, ਤੁਸੀਂ ਮੇਰੇ ਕੋਲ
ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ।
ਬੰਤ ਸਿੰਘ ਹੈ ਜੀ।
ਸਵੇਰੇ 11 ਵਜੇ ਆਓ ਕੱਲ।
ਠੀਕ ਹੈ ਜੀ, ਠੀਕ ਹੈ।
ਤੁਸੀਂ ਨੰਬਰ ਲੈ ਲਓ ਨਾ, ਇਹਨਾਂ ਨੇ ਗੱਲ ਕਰਨੀ।
ਮਾਨ ਸਾਹਿਬ, ਇੰਤਕਾਲਾਂ ਵਗੈਰਾ ਦਾ ਆਪ ਪ੍ਰੋਬਲਮ ਆ ਰਹੀ ਹੈ ਜੀ, ਆਹ ਪ੍ਰੋਬਲਮ ਆ ਰਹੀ ਹੈ, ਟਾਈਮ ਸਿਰ ਹੁੰਦੇ ਨਹੀਂ ਹੈ।
ਉਹਦਾ ਕਾਰਨ ਕੀ ਹੈ?
ਨਹੀਂ ਧਿਆਨ ਦਿੰਦੇ ਜੀ, ਜਿਹੜੇ ਤੁਹਾਡੇ ਥੱਲੇ ਵਾਲਾ ਲੈਵਲ ਹੈ।
633 67052।
ਕਿ ਹੁਣ ਆਪਾਂ ਨੇ ਕੀ ਕੀਤਾ ਨਾ, ਹੁਣ ਆਪਾਂ ਨੇ ਇੰਤਕਾਲ ਦਾ ਜਿਵੇਂ ਅੱਜ ਤੋਂ ਕਾਨੂੰਗੋ ਨੂੰ ਵੀ,
ਬੰਤ ਸਿੰਘ ਹੈ ਜੀ। 53 ਜੀ।
ਨਾਇਬ ਤਹਿਸੀਲਦਾਰ ਨੂੰ ਵੀ, ਉਦੋਂ ਥੱਲੇ ਵਾਲਿਆਂ ਨੂੰ ਵੀ ਅਧਿਕਾਰ ਦੇਣੇ ਵੀ ਇੰਤਕਾਲ
ਬੰਤ ਸਿੰਘ ਹੈ ਜੀ। ਹਾਂਜੀ, ਬਨੂੜੇ ਜੀ। ਸਾਈਡ ਤੇ
ਦੀ, ਖਾਤੇ ਦੀ, ਫਰਦ ਦੀ ਕੋਈ ਦਿੱਕਤ ਨਹੀਂ ਹੁੰਦੀ। ਮੈਂ ਆਪ ਕਚਹਿਰੀਆਂ ਚ ਰੁਲਿਆ ਹੋਇਆ ਬਾਈ।
ਨਹੀਂ, ਮੈਂ ਪਤਾ ਕਿਆ ਸੌਖਾ ਜੀ ਤੁਹਾਨੂੰ ਸਮਝਾਉਣਾ, ਜਿਹੜੀ ਚੀਜ਼ਾਂ ਤੁਸੀਂ ਝੇਲੀ ਵੀ ਆ ਨਾ ਜੀ, ਉਹ ਜਦੋਂ ਤੁਸੀਂ ਆਏ ਤੇ ਬਹੁਤ ਉਦੋਂ ਕੰਮ ਵੀ ਹੋਇਆ, ਪਰ ਫੇਰ ਉੱਥੇ ਜਗ੍ਹਾ ਉੱਥੇ ਪਹੁੰਚ ਗਏ।
ਹਾਂ, ਕੋਈ ਗੱਲ ਪਤਾ ਕੀ ਹੈ, ਹੁਣ ਇਹ ਖੂਨ ਚ ਵੜ ਗਿਆ ਆਪਣੇ, ਇਹ ਹੌਲੀ ਹੌਲੀ ਠੀਕ ਕਰਾਂਗੇ।
ਪਤਾ ਕਿਆ ਜੀ, ਜੇ ਤੁਹਾਡੇ ਬਿਨਾਂ ਨਿਕਲੇ ਫੇਰ ਕਦ ਨਿਕਲੇਗਾ ਜੀ?
ਹੁਣ ਜਿਵੇਂ ਅੱਜ ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਦੁਨੀਆ ਰੁਕ ਗਈ ਫਿਰ।
ਹਾਂਜੀ ਸਰ। ਨਹੀਂ, ਦੁਨੀਆ ਤਾਂ ਗੁਰੂ ਪੀਰ ਪੈਗੰਬਰ ਚਲੇ ਗਏ, ਉਹ ਨਹੀਂ ਰੁਕੀ।
ਅਸੀਂ ਕਾਨੂੰਨ ਕਰਤਾ ਆਥੋਰਾਈਜ਼, ਜੇ ਨਹੀਂ ਆਉਣਗੇ ਉਹ ਛੁੱਟੀ ਤੋਂ, ਦੁਨੀਆ ਖੜ ਜੂਗੀ, ਦੁਨੀਆ ਖੜ ਜੂਗੀ ਫਿਰ।
ਇੱਕ ਮਾਨ ਸਾਹਿਬ ਨੇ।
ਨਹੀਂ ਖੜਦੀ।
ਕਿਸੇ ਬਿਨਾਂ ਦੁਨੀਆ ਖੜਦੀ ਹੈ ਬਈ?
ਨਾ ਜੀ, ਬਿਲਕੁਲ ਨਹੀਂ।
ਫਿਰ ਆਪ ਰੱਬ ਸਮਝਣ ਲੱਗ ਗਏ ਆਪਣੇ ਆਪ ਨੂੰ। ਸਰਕਾਰਾਂ ਤੋਂ ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ ਤੇ ਤੁਹਾਡੇ ਬਿਲਕੁਲ ਮੁਕਾਬਲੇ ਤੇ ਲੋਕ 10,000 ਚ ਗੁਜ਼ਾਰਾ ਕਰ ਰਹੇ ਆ।
ਸਮਝਣ ਲੱਗ ਜਾਂਦੇ ਜੀ, ਲਾਈਨਾਂ ਨਹੀਂ ਸਮਝਣਾ। ਬਿਲਕੁਲ ਨਹੀਂ ਜੀ। ਇਹ ਨਾ ਜੀ ਥੋੜਾ
ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ, ਕਈ ਘਰਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ, ਨਿਚੋੜੀ ਜਾਂਦੇ ਹੋ, ਮਤਲਬ
ਪਤਾ ਕਿਆ ਸਰ, ਤੁਸੀਂ ਕਿਉਂ ਇਹ ਗੱਲਾਂ ਕਰਦੇ ਹੋ?
ਮਤਲਬ ਮੈਂ ਬਰਦਾਸ਼ਤ ਨਹੀਂ ਕਰਾਂਗਾ।
ਤੁਸੀਂ ਤਾਂ ਜੀ ਲਾਗੂ ਕਰਾਣੀ, ਤੁਸੀਂ ਇੱਕ ਗੱਲ ਕਹੇ ਕਰਦੇ ਤੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ, ਇੱਕ ਵਾਰੀ ਤੁਹਾਡੀ ਚੱਲ ਰਹੀ ਹੈ ਜੀ, ਅੱਧੀ ਲੰਘ ਗਈ, ਪਰ ਪਲੀਜ਼ ਇਹਨੂੰ ਠੀਕ ਕਰੋ, ਲੱਗਦੀ ਨਹੀਂ ਠੀਕ ਹੁੰਦੀ।
ਮੈਂ ਕਿਹਾ ਤੁਸੀਂ ਦੇਖਿਓ ਸਹੀ, ਤੁਸੀਂ ਦੇਖਿਓ।
ਟਾਈਮ ਅੱਧਾ ਲੰਘ ਗਿਆ ਜੀ, ਪਰ ਲੱਗਦੀ ਨਹੀਂ ਠੀਕ ਹੁੰਦੀ।
ਨਹੀਂ, ਪਤਾ ਕੀ, ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗ ਜਾਂਦਾ। ਆਪਾਂ ਦੇਖੋ, ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ, ਨਕਸ਼ਾ ਬਣਾਉਣ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ ਵੀ ਇਹਦਾ ਕਿਵੇਂ ਬਣਾਉਣਾ, ਕੀ ਕਰਨਾ।
ਚਲੋ ਠੀਕ ਹੈ ਸਰ, ਹੋਪ ਹੈ। ਪਲੀਜ਼ ਇਹਨੂੰ ਕਰੋ ਜੀ।
ਅਸੀਂ ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ, ਉਹ ਜਦੋਂ ਮਰਜ਼ੀ ਰੋਕ ਦਾਂਗੇ, ਪਰ ਸਪਲਾਈ ਲਾਈਨ ਰੋਕਣ ਤੇ ਓਟ ਸੈਂਟਰ, ਰੀਹੈਬ ਸੈਂਟਰ, ਦਵਾਈਆਂ ਪ੍ਰੋਪਰ ਉਹਨਾਂ ਵਾਸਤੇ ਬਣਾਈਆਂ ਕਿ ਸਾਨੂੰ ਪਤਾ ਸੀ ਜਦੋਂ ਅਸੀਂ ਇਹ ਹਮਲਾ ਕਰਤਾ ਨਾ ਸਪਲਾਈ ਲਾਈਨ ਤੇ, ਤਾਂ ਇਹ ਆਉਣਗੇ ਆਪਣੇ ਕੋਲੇ। ਅਸੀਂ ਉਹਨਾਂ ਨੂੰ ਕੋਈ ਤਸਕਰ ਨਹੀਂ ਮੰਨਦੇ, ਉਹ ਤਾਂ ਮਰੀਜ਼ ਨੇ ਜੀ। ਜਿਹੜੇ ਨਸ਼ਾ ਲੈਣ ਲੱਗ ਗਏ ਉਹ ਤਾਂ ਮਰੀਜ਼ ਨੇ, ਐਡਿਕਟਡ ਨੇ। ਵੇਚਣ ਵਾਲਿਆਂ ਤੇ ਸਖਤਾਈ ਕੀਤੀ ਹੈ ਤਾਂ ਵਿਕਣੋਂ ਹਟ ਗਿਆ। ਤਾਂ ਹੁਣ 3 ਦਿਨਾਂ ਦੇ ਵਿੱਚ ਹੀ ਸਾਡੇ ਕੋਲੇ, ਮਤਲਬ ਸਾਡੇ ਰੀਹੈਬ ਸੈਂਟਰ ਜਿਹੜੇ ਅਸੀਂ ਪਹਿਲਾਂ ਹੀ 3-3 4-4 ਮਹੀਨੇ ਦੀਆਂ ਉੱਥੇ ਗੋਲੀਆਂ ਰੱਖੀਆਂ ਹੋਈਆਂ ਸੀ, ਟੈਬਲੇਟ ਰੱਖੀਆਂ ਹੋਈਆਂ ਸੀ, ਤਾਂ ਕਿ ਉਹਨਾਂ ਨੂੰ ਬਚਾਉਣਾ ਵੀ ਹੈ, ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਛੱਡ ਦਈਏ। ਤਾਂ ਜਿਹੜਾ ਨਸ਼ਿਆਂ ਵਿਰੁੱਧ ਹੋਇਆ ਉਹਦਾ ਬਹੁਤ ਪੂਰਾ ਚੱਲੂਗਾ। ਹੁਣ ਯੁੱਧ ਹੈ ਪੂਰਾ, ਇਹ ਪੂਰਾ ਚੱਲੂਗਾ। ਅੱਜ ਵੀ 10,000 ਪੁਲਿਸ ਜਿਹੜੀ ਹੈ ਪੰਜਾਬ ਦੀਆਂ ਗਲੀਆਂ 'ਚ ਫਿਰਦੀ ਹੈ। ਜਿਹੜੇ ਜਿਹੜੇ ਇਲਾਕੇ, ਜਿਹੜੇ ਜਿਹੜੇ ਇਲਾਕੇ ਲੱਗਦਾ ਵੀ ਇੱਥੇ ਪਤਾ ਹੀ ਹੁੰਦਾ ਪੰਜਾਬ ਦੇ ਇੱਥੇ ਵਿਕਦਾ, ਇੱਥੇ ਵਿਕਦਾ, ਇੱਥੋਂ ਆਉਂਦੇ ਨੇ, ਇੱਥੇ ਬਹਿੰਦੇ ਨੇ, ਉਹ ਸਾਰਾ ਆਇਡੈਂਟੀਫਾਈ ਕਰ ਰਹੇ, ਪਬਲਿਕ ਦੇ ਸਹਿਯੋਗ ਨਾਲ ਚੱਲ ਰਿਹਾ।
ਜਦੋਂ ਨਾ ਸਰ
ਤੇ ਅੱਜ ਤਹਿਸੀਲਦਾਰਾਂ ਨੇ ਕਹਿੰਦੇ ਸਮੂਹ ਇੱਕ, ਉਹ ਉਸੇ ਤੇ ਕਰ ਰਹੇ ਬਾਈ।
ਪਰ ਇਹਦੇ ਲੱਗ ਉਹੀ ਗੱਲ ਕਰ ਇਸ ਦਾ।
ਇੱਕ ਨਾ ਇੱਕ ਮੇਰੀ ਸਲਾਹ ਜੀ, ਇੱਕ ਨਾ ਇੱਥੇ ਨਾ ਜਿਹੜੇ 3-3 4-4 ਸਾਲਾਂ ਤੋਂ ਨਾ ਪੁਲਿਸ ਮੁਲਾਜ਼ਮ ਬੈਠੇ ਆ ਜੀ, ਉਹਨਾਂ ਦੇ ਜਿਹੜਾ ਨਸ਼ੇ ਵਾਲਿਆਂ ਨਾਲ ਨਾ ਪੂਰੀ ਚੈਨ ਸਿਸਟਮ ਬਣਿਆ ਹੋਇਆ ਜੀ, ਤੇ ਜੇ ਉਸ ਨੂੰ ਤੋੜਿਆ ਜਾਏ ਨਾ, ਉਹ ਜਦ ਤੋੜਿਆ ਜਾ ਸਕਦਾ ਜੇ ਉਹਨਾਂ ਨੂੰ ਬਦਲਿਆ ਜਾਏਗਾ ਜੀ।
ਮੈਂ ਬਿਲਕੁਲ ਪੁਲਿਸ ਨੂੰ ਮੈਂ ਕਿਹਾ,
ਇਹ ਜ਼ਰੂਰ ਐਡ ਕਰ ਲੱਗੇ।
ਇੱਕ ਸਰ, ਪੰਜਾਬ ਭਰ 'ਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਹੁਣ ਇੱਕ ਸਵਾਲ ਦਾ ਜਵਾਬ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਐਸਐਸਪੀ ਦੀ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ, ASI ਤੇ ਹੌਲਦਾਰ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ 20-20 ਸਾਲਾਂ ਤੋਂ ਉੱਥੇ ਹੀ, ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਇਲਾਕਾ ਹੀ ਬਦਲ ਦਿਓ।
ਹੂੰ।
ਬਨੂੜ ਤੋਂ ਜਾ ਕੇ ਉਹਨੂੰ ਲਾਓ ਪਠਾਨਕੋਟ, ਪਰ ਫੇਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੇ ਹੋ, ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ, ਹਨਾ। ਇਹ ਮੈਂ ਆਰਡਰ ਦਿੱਤੇ ਨੇ ਕਿ ਐਸਐਸਪੀ ਚੇਂਜ ਕਰ ਸਕਦੇ ਨੇ, ਪਰ ਜੇ ਫਿਰ ਵੀ ਨਸ਼ਾ ਵਿਕਦਾ ਰਿਹਾ ਫਿਰ ਮੈਂ ਐਸਐਸਪੀ ਨੂੰ ਸਸਪੈਂਡ ਕਰੂੰਗਾ।
ਮੈਂ ਹੌਲਦਾਰ ਨੂੰ ਥੋੜੀ ਜਾਣਦਾ।
7-8 ਮੌਤਾਂ ਹੋ ਲਈਆਂ ਸਾਡੇ ਏਰੀਏ 'ਚ
ਮੈਂ ਦੁਖਦਾਇਕ ਨਹੀਂ, ਦੁਖਦਾਇਕ ਨਹੀਂ।
ਸਾਰੇ ਨੌਜਵਾਨ 17 ਤੋਂ ਲੈ ਕੇ 25 ਸਾਲ ਦੇ।
ਆਪਾਂ ਸਪਲਾਈ ਚੇਨ ਤਾਂ ਰੋਕਣ ਚ ਹੁਣ ਕਾਮਯਾਬ ਹੋ ਜਾਵਾਂਗੇ ਅਗਲੇ 10 ਦਿਨਾਂ।
ਸੀਐਮ ਸਾਹਿਬ, ਸੁਸਾਇਟੀ ਕਿੰਨਾ ਕੁ ਤੁਹਾਨੂੰ ਦੇ ਰਹੀ ਹੈ? ਸੁਸਾਇਟੀ ਕਿੰਨਾ ਕੁ ਯੋਗਦਾਨ ਦੇ ਰਹੀ ਹੈ?
ਮੈਂ ਤਾਂ ਨਹੀਂ ਕਿਹਾ 5 ਵਜੇ ਤੱਕ,
ਉਹ ਨੋਟੀਫਿਕੇਸ਼ਨ ਜਾਰੀ ਹੋਈ ਹੈ ਜੀ ਪੰਜਾਬ ਸਰਕਾਰ ਵੱਲੋਂ।
ਮੈਂ ਤਾਂ ਕਹਿੰਦਾ ਨਾ ਹੀ ਆਉਣ ਯਾਰ, ਨਵੇਂ ਰੱਖ ਲਾਂਗੇ।
ਸੀਐਮ ਸਾਹਿਬ, ਸੁਸਾਇਟੀ ਦੀ ਕਿੰਨੀ
ਨਵੇਂ ਮੁੰਡੇ ਕੁੜੀਆਂ ਬਹੁਤ ਟੈਲੈਂਟਡ ਨੇ, ਅਗਲੀ ਕੈਬਨਿਟ 'ਚ ਅਸੀਂ ਲੈ ਕੇ ਵੀ ਆਵਾਂਗੇ।
ਵੱਡੀ ਖਬਰ ਚੱਲ ਰਹੀ ਹੈ, ਆਪਾਂ ਪੰਜਾਬ ਦੇ
ਜਿਹੜਾ ਉਹ ਉਹਨਾਂ ਨੇ ਜੇ ਸਮੂਹਕ ਛੁੱਟੀ ਲਈ ਹੈ ਤਾਂ ਹੈਪੀ ਹੌਲੀਡੇਜ਼।
ਸੀਐਮ ਸਾਹਿਬ, ਸੁਸਾਇਟੀ ਕਿੰਨੀ ਕੁ ਯੋਗਦਾਨ ਦੇ ਰਹੀ ਹੈ ਇਹ 'ਚ ਨਸ਼ੇ ਵਾਲਿਆਂ 'ਚ ਸੁਸਾਇਟੀ, ਕਿਉਂਕਿ ਲੋਕਾਂ ਦਾ ਵੀ ਬਹੁਤ ਵੱਡਾ ਤੌਰ ਤੇ ਯੋਗਦਾਨ ਰਹਿੰਦਾ, ਜਿਵੇਂ ਤੁਸੀਂ ਕਿਹਾ ਵੀ ਆਸੇ-ਪਾਸੇ ਪਤਾ ਹੁੰਦਾ।
ਸਰ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਰਾਉਂਡ ਅਪ ਕੀਤੇ ਨੇ ਕਿਸਾਨ?
ਸਾਨੂੰ ਬਹੁਤ ਬਹੁਤ, ਜਿਵੇਂ ਮੇਰੀ ਸਰਪੰਚ ਨਾਲ ਗੱਲ ਹੋਈ, ਨਾਰੰਗਵਾਲ ਦੇ ਸਰਪੰਚ ਨਾਲ ਮੇਰੀ ਗੱਲ ਹੋਈ। ਅਸਲ 'ਚ ਮੈਂ ਵੀਡੀਓ ਦੇਖੀ ਇੱਕ, ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ ਐਸਐਸਪੀ ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ। ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂੰਗੀ, ਤੂੰ ਮੈਨੂੰ ਹਟਾ ਕੇ ਦਿਖਾ।
ਬਹੁਤ ਬਹੁਤ ਵਾਇਰਲ ਹੋਇਆ।
ਸ਼ਾਇਦ ਤੁਸੀਂ ਦੇਖੀ ਨਹੀਂ ਹੋਊ।
ਜੀ ਜੀ
ਤੁਹਾਡੀ ਬੱਲੇ ਬੱਲੇ ਵੀ ਬਹੁਤ ਹੋਈ ਫਿਰ ਉਹ 'ਚ।
ਨਹੀਂ ਚਲੋ, ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ, ਮੈਂ ਤਾਂ
ਨਹੀਂ ਚਲੋ ਚੰਗੇ ਕੰਮ ਦੀ ਹੋਣੀ ਸੀ।
ਜੀ ਜੀ
ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ ਵਾਲਾ ਕੰਮ। ਪਰ ਮੈਂ ਸਰਪੰਚ ਨਾਲ ਗੱਲ ਕੀਤੀ, ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ? ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ, ਇਹ ਪਰਿਵਾਰ ਤਸਕਰਾਂ ਦਾ, ਇਹਨਾਂ ਤੇ ਪਰਚੇ ਦਰਜ ਨੇ, ਸ਼ਾਮਲਾਟ ਦੇ ਵਿੱਚ ਇਹ ਕੋਠੀ ਪਾਈ ਬੈਠੇ ਨੇ, ਹਟਦੇ ਹੀ ਨਹੀਂ ਜੀ। ਉਸੇ ਦਿਨ ਹੀ ਉਸੇ ਵੇਲੇ ਹੀ ਮੈਂ ਕਿਹਾ ਤੁਸੀਂ ਫੋਨ ਕੱਟੋ, ਅੱਧੇ ਘੰਟੇ ਚ ਪੁਲਿਸ ਆ ਗਈ। ਜਗਰਾਉਂ ਦੇ ਅੰਡਰ ਪੈਂਦਾ ਨਾਰੰਗਵਾਲ, ਅੰਕੁਰ ਗੁਪਤਾ ਉੱਥੇ ਐਸਐਸਪੀ। ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ, ਜੀਸੀਬੀ ਨਾਲ ਲੈ ਕੇ ਜਾ, ਮੈਨੂੰ ਐਕਸ਼ਨ ਚਾਹੀਦਾ। 11 ਵਜੇ ਤੱਕ ਜਿਹੜੀ ਕਹਿੰਦੇ ਸੀ ਕਿ ਹਟਾ ਕੇ ਦਿਖਾਓ, ਉਹਨਾਂ ਦਾ ਘਰ ਵੀ ਢਹਿ ਗਿਆ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ ਵੰਡੇ। ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਣੇ ਪਿੰਡ ਦੇ ਵਿੱਚ, ਜਿਵੇਂ ਕਹਿੰਦੇ ਇੱਕ ਮੱਛੀ ਸਾਲੇ ਤਲਾਬ ਨੂੰ ਗੰਦਾ ਕਰ ਦਿੰਦਾ, ਇਹ ਸਾਰੀਆਂ ਮੱਛੀਆਂ ਸਾਨੂੰ ਕੱਢਣੀ ਪੈਣਗੀਆਂ।
ਕੋਈ ਸਿਫਾਰਸ਼ਾਂ ਆਉਂਦੀਆਂ ਨੇ ਵੀ ਨਾ ਕਰੋ, ਸਾਡੇ ਬੰਦੇ ਹੋ ਸਕਦੇ ਨੇ, ਕੋਈ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਆਉਂਦੀਆਂ?
ਤੁਹਾਨੂੰ ਲੱਗਦਾ ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਫੋਨ ਕਰਨ ਵਾਲੇ ਤਾਂ ਪਿੱਛੇ ਹਟਦੇ ਨਹੀਂ ਨਾ ਜੀ।
ਨਹੀਂ, ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਤੁਸੀਂ ਤਾਂ ਨਹੀਂ ਚਲੋ ਮੰਨਦੇ।
ਮੈਂ ਤਾਂ ਆਪਦੀ ਸਕੀ ਮਾਂ ਦੀ, ਸਕੀ ਭੈਣ ਦੀ ਸਿਫਾਰਿਸ਼ ਨਹੀਂ ਮੰਨਦਾ ਮੈਂ ਕੋਈ।
ਸਰ, ਕਿਸਾਨਾਂ
ਸਰ, ਤਹਿਸੀਲਾਂ ਨਾਲ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ, ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ, ਕਿਉਂਕਿ ਲੋਕ ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਤੇ ਨਾ ਕਿਤੇ ਇਹਨਾਂ ਤੋਂ ਹੁੰਦੇ ਆ।
ਹੁਣ ਮੇਰਾ ਅਗਲੇ 10 ਦਿਨਾਂ ਦਾ ਪ੍ਰੋਗਰਾਮ ਇਹੀ ਹੈ।
ਹਾਂ
ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ। ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ,
ਹਾਂ
ਬੁੱਧਵਾਰ ਨੂੰ ਆ ਗਿਆ, ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ।
ਹੂੰ
ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਉਹ ਰਜਿਸਟਰੀ ਗਲਤ ਲਿਖਾ ਰੱਖੀ ਹੈ। ਇਹ ਮੈਨੂੰ ਸਾਰਾ ਪਤਾ ਹੀ, ਮੈਂ ਧਰਤੀ ਤੋਂ ਆਇਆ ਹਨਾ।
ਏਜੰਟ ਹੈਗੇ ਨੇ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ। ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰ ਦੇਣ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ ਜੀ। ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ।
ਵੈਸੇ ਸੀਐਮ ਸਾਹਿਬ, ਤੁਸੀਂ ਵੈਸੇ ਉਹ ਪੁੱਛਿਆ ਵਿਜੀਲੈਂਸ ਨੂੰ, ਚਲੋ ਇਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਆ ਭਾਈ ਕਾਰਵਾਈ, ਤੁਹਾਡੇ ਲਵੇ ਸਬੂਤ ਹੈਗੇ ਆ?
ਯਾਰ ਕੋਰਟ ਜਾਊਗਾ ਮਾਮਲਾ, ਅੱਗੇ ਜਾਊਗਾ। ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਵੀ ਫੜ ਲੈਣ। ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈਨਾ, ਮਤਲਬ ਕੁਛ ਨਾ ਕੁਛ ਤਾਂ ਹੋਊਗਾ ਹੀ। ਜੇ ਧੂਆਂ ਹੈਗਾ ਤਾਂ ਅੱਗ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ। ਇਹਦਾ ਮਤਲਬ ਮੈਂ ਵਿਜੀਲੈਂਸ ਨੂੰ ਕੋਰਟ 'ਚ ਖੜੀ ਕਰ ਲਾਂ, ਠੀਕ ਹੈ, ਕੱਲ ਨੂੰ ਉਹ ਆਪਦਾ ਸਬੂਤ ਦੇ ਦੇਣ, ਕੋਈ ਰੰਗੇ ਹੱਥੀ ਫੜਿਆ ਗਿਆ ਬੰਦਾ, ਉਹ ਕਹਿੰਦਾ ਜੀ ਮੈਂ ਨਹੀਂ, ਇਹ ਨੋਟ ਮੈਨੂੰ
ਕੋਈ ਦੇ ਗਿਆ ਹੈ ਜਾਂ ਜ਼ਬਰਦਸਤੀ ਪਾਤੇ?
ਕੋਈ ਦੇ ਗਿਆ ਜੀ, ਤੇ ਸਾਨੂੰ ਤਾਂ ਦੇ ਕੇ ਨਹੀਂ ਜਾਂਦਾ ਜੀ ਐ ਕੋਈ ਫਿਰ ਰੰਗੇ ਹੋਏ। ਸੋ ਇਹ ਕਰਪਸ਼ਨ ਜਿਹੜੀ ਹੈ ਨਾ, ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ, ਪਰ ਘੱਟੋ ਘੱਟ ਰੋਕ ਤਾਂ ਸਕਦੇ ਹਾਂ। ਘੱਟੋ ਘੱਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ। ਕਚਹਿਰੀਆਂ 'ਚ ਜ਼ਿਆਦਾ ਹੁੰਦੀ ਹੈ।
ਸਰ, ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਹੈ ਜੀ ਪੁਲਿਸ ਨੇ, ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕੱਲ੍ਹ ਦਾ ਜਿਹੜਾ ਧਰਨਾ ਹੈ।
ਕੱਲ ਉਹ ਕਹਿੰਦੇ ਜੀ ਸੀਐਮ ਸਾਹਿਬ ਚਲੇ ਗਏ
ਦੇਖੋ ਜੀ, ਜੇ ਪਬਲਿਕ ਨੂੰ ਜੋ ਤੰਗ ਕਰੂਗਾ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ NHI ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗੇ, ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ। ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਹੈ, ਤੁਸੀਂ ਜਾਣਦੇ ਹੋ।
ਜੀ। ਹਾਂ
Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ, ਫਰਜ਼ ਕਰ ਲਓ ਮੈਂ ਇੱਕ ਨਾਮ ਲੈ, ਮਿਕਸੀ ਆਰਡਰ ਕਰਦਾ ਜੀ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹ ਤੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ ਹੈ। ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ, ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ। ਸੜਕਾਂ ਰੋਕੀ ਬੈਠੇ ਜੀ ਅਸੀਂ, ਸੜਕ ਤੇ ਬਹਿ ਗਏ ਜੀ, ਇਹ ਕੋਈ ਗੱਲ ਹੈ?
ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ, ਨਾਰਾਜ਼ ਹੋ ਕੇ ਚਲੇ ਗਏ।
ਹੋਈ ਜਾਣ ਜੀ, ਹੋਈ ਜਾਣ ਨਾਰਾਜ਼। ਕੌਣ ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ ਨਾਰਾਜ਼ ਹੋ ਕੇ ਚਲੇ ਗਏ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਆਪਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ।
ਜੀ।
ਰੋਜ਼ ਬਹਿ ਜਾਂਦੇ ਹੋ, ਕਦੇ ਟਰੱਕ ਕੌਣ ਚਲਾਉਂਦੇ ਨੇ? ਕਿਸਾਨਾਂ ਦੇ ਮੁੰਡੇ ਚਲਾਉਂਦੇ, ਫਿਰ ਟਰੱਕ ਹੀ ਦੇ ਰੁਕਦੇ ਆ, ਰੇਲਾਂ ਰੁਕਦੀਆਂ ਜੀ, ਫਿਰ ਬਾਅਦ ਚ ਕਹਿੰਦੇ ਜੀ।
ਮੈਂ ਆਪ ਕਿਸਾਨ ਹੈਗਾ, ਮੈਂ ਸਾਰੀ ਖੇਤੀ ਕੀਤੀ ਹੋਈ ਹੈ। ਮੈਨੂੰ ਲੱਗਦਾ ਮੇਰੇ ਜਿਹੜੇ ਯੂਨੀਅਨ ਵਾਲੇ ਬੰਦੇ ਨੇ ਨਾ, ਉਹ ਘੱਟ ਖੇਤ ਗਏ ਹੋਣੇ। ਮੈਂ ਅੱਜ ਵੀ ਖੇਤ ਜਾਂਦਾ, ਠੀਕ ਹੈ ਨਾ? ਕਦੇ ਮੇਰੇ ਨਾਲ ਲਾਈਵ ਬਹਿ ਜਾਣ, ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂੰ ਕਿ ਕਿੰਨਾ ਵੀ ਕਿਹੜੀ ਫਸਲ 'ਚ ਕਿੰਨਾ ਪੈਂਦਾ।
ਸੀਐਮ ਸਾਹਿਬ, ਇੰਡਸਟਰੀਲਿਸਟ ਵੀ ਆਏ ਸੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ, ਇਹੀ ਗੱਲ ਰੱਖਣ ਲਈ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ ਹਲੇ ਤੱਕ?
ਉਹੀ ਗੱਲ ਹੈ,
ਫਾਈਨੈਂਸ਼ੀਅਲੀ ਕਿੰਨਾ ਕੁ ਹੋਇਆ ਜੀ?
ਹਿਡਨ ਨੁਕਸਾਨ ਹੈ ਜਨਾਬ, ਹਜ਼ਾਰਾਂ ਕਰੋੜਾਂ ਦਾ ਹੋਈ ਜਾਂਦਾ ਹਰ ਰੋਜ਼, ਹਰ ਰੋਜ਼, ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖੇ ਹੈ। ਇੰਡਸਟਰੀਲਿਸਟ ਕਹਿੰਦਾ ਦਿੱਲੀ ਆ ਜਾਓ ਜੇ ਮੀਟਿੰਗ ਕਰਨੀ ਹੈ, ਪੰਜਾਬ ਕੇ ਰਸਤੇ ਬਲੌਕ ਹੈ। ਹਾਂ, ਪੰਜਾਬ ਬਣਾ ਲੈ। ਅੱਛਾ, ਮੰਗਾਂ ਪੰਜਾਬ ਨਾਲ ਸੰਬੰਧਿਤ ਹੈ ਨੇ ਤੇ ਜਾਓ ਉੱਥੇ ਦਿੱਲੀ। ਮੈਂ ਤਾਂ ਦਿੱਲੀ ਵੀ ਜਦੋਂ ਐਮਪੀ ਸੀ, ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ। ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਯੂਨੀਅਨ ਨੇ ਧਰਨਾ ਦਿੱਤਾ, ਧਰਨਾ ਦੇਤਾ ਜੀ ਇਹਨਾਂ ਨੂੰ, ਤਾਂ ਫਿਰ ਇਹਨਾਂ ਦਾ ਕਿਵੇਂ ਕਰੀਏ? ਚਲੋ ਇਹਨਾਂ ਦਾ ਖਤਮ ਹੋਣ ਤੋਂ ਫਿਰ 15 ਕੁ ਦਿਨਾਂ ਬਾਅਦ ਆਪਾਂ ਦੇਵਾਂਗੇ। ਐ ਯਾਰ, ਐ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ।
ਯਾਨੀ ਕ੍ਰੈਡਿਟ ਵਾਰ ਹੋ ਗਈ ਸੀ, ਕ੍ਰੈਡਿਟ ਵਾਰ ਹੋ ਗਈ ਤਰੀਕੇ
ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਹੀ ਹੈ ਜੀ।
ਕ੍ਰੈਡਿਟ ਵਾਰ। ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਫੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਤੁਹਾਨੂੰ ਤਾਂ ਅਸੀਂ ਖੜਾਂਗੇ ਨਾਲ। ਇਹ ਕੀ ਹੈ ਜੀ ਫਿਰ? ਇਹਨੂੰ ਮੈਂ ਕੀ ਕਹਾਂ ਕਿ ਕਿਹੜਾ ਮੈਂ ਉਹੀ ਹੈ ਨਾ ਫਿਰ।
ਤਾਂ ਹੀ ਪੈਰਲਲ ਗਵਰਨਮੈਂਟ ਕਹਿੰਦੇ ਹੋ ਤੁਸੀਂ।
ਸਾਡੇ ਨਾ ਇਸ ਏਰੀਏ 'ਚ ਨਾ ਸਬਜ਼ੀਆਂ ਦੀ ਕਾਸ਼ਤ ਜ਼ਿਆਦਾ ਹੁੰਦੀ ਹੈ ਜੀ।
ਹਾਂ,
ਤੇ ਹੁਣ ਜਿਹੜਾ ਝੋਨਾ ਬੀਜਿਆ ਹੋਇਆ ਸੀ ਜੀ, ਲੋਕਾਂ ਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਬੀਜਿਆ। ਜਿਹੜਾ 15 ਦਿਨਾਂ ਦਾ ਵਿਕਣਾ ਸੀ ਨਾ, ਉਦੋਂ ਡੇਢ ਮਹੀਨਾ ਲੱਗਿਆ ਜੀ। ਤੇ ਹੁਣ ਗੋਭੀ ਪੈਦਾ ਕੀਤੀ ਹੋਈ ਹੈ ਜੀ ਲੋਕਾਂ ਨੇ। ਆਲੂਆਂ ਤੋਂ ਬਾਅਦ ਗੋਭੀ, ਗੋਭੀ ਤੋਂ ਬਾਅਦ ਫਿਰ ਜਿਹੜੀ ਮਿਰਚਾਂ, ਫਿਰ ਆਲੂ, ਫਿਰ ਗੋਭੀ, ਇਸ ਤਰ੍ਹਾਂ ਕਰਦੇ ਆ ਜੀ। ਹੁਣ ਗੋਭੀ ਵੀ ਲੋਕ ਖੇਤ 'ਚ ਵਾਹ ਰਹੇ ਆ ਜੀ। ਹੁਣ ਨਾ ਮੇਥੀ ਵਾਹੀ ਹੈ ਜੋ 4-5 ਕਿੱਲੇ ਇੱਕ ਕਿਸਾਨ ਨੇ, ਨੇੜਲਾ ਕਿਸਾਨ ਹੈ ਜੀ। ਹੁਣ ਆਹ ਹਾਲਤ ਹੋਈ ਹੈ ਜੀ, ਕਿਸਾਨ ਕਿੱਥੇ ਜਾਣਗੇ ਜੀ? ਕੀ ਹੋਏਗਾ ਕਿਸਾਨਾਂ ਦਾ?
ਦੇਖੋ ਪਤਾ ਕੀ ਹੈ, ਇਹਦੇ ਵਾਸਤੇ ਆਪਾਂ ਨੂੰ ਪੂਰਾ ਖੇਤੀ ਪਾਲਿਸੀ ਆਊਗੀ, ਹਨਾ?
ਜਿਹੜੇ ਪੰਜਾਬ ਵਾਲੀ ਕਦੋਂ ਕੁ ਲਾਗੂ ਹੋ ਜੂਗੀ ਜੀ?
ਪੰਜਾਬ ਬੜੀ ਜਲਦੀ। ਅਸੀਂ ਉਹਨਾਂ ਤੋਂ ਸਾਰਿਆਂ ਤੋਂ ਸੁਝਾਅ ਮੰਗੇ ਹੋਏ ਨੇ, ਦੇ ਦਿਓ ਸੁਝਾਅ ਦੇ ਦਿਓ। ਅਸੀਂ ਜਿਵੇਂ ਇੰਡਸਟਰੀ ਪਾਲਿਸੀ ਬਣਾਈ ਹੈ, ਉਹਨਾਂ ਨੂੰ ਪੁੱਛ ਕੇ ਉਹ ਬਣਾ ਲਾਂਗੇ। ਦੇਖੋ, ਇਸ ਵਾਰ ਅਸੀਂ ਇੱਕ ਕੋਸ਼ਿਸ਼ ਕਰਾਂਗੇ ਕਿ PR 126, PR 127, 28, 29, 30 ਜਿਹੜੀਆਂ ਫਸਲਾਂ ਨੇ ਵੀ, ਚਲੋ ਬਿਜਲੀ ਬੋਰਡ ਨੇ ਕੀ ਕੀਤਾ ਨਾ, ਬਿਜਲੀ ਬੋਰਡ ਗਾਹਾਂ ਗਾਹਾਂ ਲੈ ਜਾਂਦਾ ਜੀ, 16 17 ਜੂਨ ਤੱਕ ਲੈ ਜਾਂਦੇ, ਉਹ ਮੌਨਸੂਨ ਨਾਲ ਮੈਚ ਕਰਦੇ ਹੈਗੇ। ਚਲੋ ਦੇਖਦੇ ਹਾਂ, ਐਂ ਕਰਦੇ ਹਾਂ। ਹੁਣ ਆਪਣੇ ਕੋਲ ਬਿਜਲੀ ਵੀ ਹੈਗੀ ਹੈ, ਜੀਵੀਕੇ ਦਾ ਪਲਾਂਟ ਵੀ ਖਰੀਦ ਲਿਆ। ਇਸ ਵਾਰ ਆਪਾਂ 15-20 ਦਿਨ ਪਹਿਲਾਂ ਕਰਕੇ ਦੇਖ ਲੈਂਦੇ ਹਾਂ। ਉਹ ਉਸ ਵੇਲੇ ਨਾ ਮੋਇਸਚਰ ਹੁੰਦਾ, ਸਪਟੈਂਬਰ ਚ ਆ ਜਾਊਗੀ ਉਹ, ਨਾ ਮੋਇਸਚਰ ਹੁੰਦਾ ਤੇ ਵੈਸਟਰਨ ਹਵਾਵਾਂ ਹੁੰਦੀਆਂ ਨੇ, ਤੇ ਸ਼ਾਇਦ ਧੂਆਂ ਜਿਹੜਾ ਜਿਹੜਾ ਲਾਂਭੇ ਆਉਂਦੇ ਆ ਇਧਰੋਂ ਦਿੱਲੀ ਵਾਲਾ, ਉਹ ਨਾ ਆਉਣ, ਇਧਰਲੇ ਪਾਸੋਂ ਆਈ ਜਾਣ, ਕੋਈ
ਹਾਂਜੀ ਹਾਂਜੀ,
ਸਰ, ਕੋਈ ਝੋਨੇ ਨੂੰ ਲੈ ਕੇ ਹੱਲ ਕਰ ਰਹੇ ਹੋ? ਕਿਉਂਕਿ ਡਾਰਕ ਜ਼ੋਨ ਕਹਿੰਦੇ ਸੰਗਰੂਰ ਸਾਈਡ ਵੀ ਆਪਣੇ ਬਹੁਤ ਬਲੌਕ ਨੇ ਜਿਹੜੇ ਹੋ ਗਏ।
ਲੋਕ ਡਾਰਕ 182 ਚੋਂ ਡਾਰਕ ਜ਼ੋਨ ਤਾਂ ਹੈਗੇ ਨੇ, ਪਰ ਜਿਹੜੀਆਂ ਕੱਸੀਆਂ, ਟੋਬੇ, ਪੁਰਾਣੇ ਪੁਰਾਣੇ ਰਜਵਾਹੇ, ਸੂਏ, ਉਹ ਪੁਰਾਣੇ ਚਲਾ ਰਹੇ ਹਾਂ। ਤੇ ਮੈਨੂੰ ਲੱਗਦਾ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆ ਗਿਆ।
ਸਰ, ਇੱਕ ਬਨੂੜ ਦੀ ਦਸ਼ਮੇਸ਼ ਨਹਿਰ ਦਾ ਕੀ ਹੈ ਜੀ?
ਇੱਕ ਇੱਕ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆਇਆ ਹੋਊਗਾ, ਪਹਿਲੀ ਵਾਰ ਆਇਆ ਹੋਊ, ਬਹੁਤ ਦੇਰ ਬਾਅਦ ਆਇਆ ਹੋਊਗਾ, ਜਾਂ ਵੀ 30 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ। ਸੋ ਅਸੀਂ ਰੋਜ਼ ਕੋਸ਼ਿਸ਼ ਕਰ।
ਜਿਹੜੀ ਦਸ਼ਮੇਸ਼ ਨਹਿਰ ਬਨੂੜ ਦੀ ਹੈ ਜੀ, ਉਹਦਾ ਕੀ ਸਟੇਟਸ ਹੈ ਜੀ? ਉਹਦਾ ਸਰਵੇ ਵੀ ਕਰਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਉਹਦੇ ਕੋਈ ਕੱਢੋਗੇ ਜੀ ਉਹ ਨਹਿਰ?
ਹਾਂਜੀ, ਬਿਲਕੁਲ ਬਿਲਕੁਲ। ਜਿੰਨੀਆਂ ਵੀ ਪੰਜਾਬ ਦੇ ਵਿੱਚ ਨਹਿਰਾਂ, ਕੱਸੀਆਂ, ਰਜਵਾਹੇ ਪੁਰਾਣੀਆਂ ਬੰਦ ਹੋ ਗਈਆਂ ਜਾਂ ਭੁੱਲ ਭੱਲ ਗਏ ਲੋਕ ਜਾਂ ਉਹਨਾਂ 'ਚ ਦਰਖਤ ਉੱਗ ਗਏ, ਅਸੀਂ ਉਹਨਾਂ ਨੂੰ ਰਿਵਾਈਵ ਕਰਾਂਗੇ ਤਾਂ ਕਿ ਕਨਾਲ ਵਾਟਰ ਜਿਹੜਾ, ਇੱਕ ਤਾਂ ਨਹਿਰੀ ਪਾਣੀ ਦਾ ਇਹ ਫਾਇਦਾ, ਉਹਦੇ ਵਿੱਚ ਸੋਇਲ ਹੁੰਦੀ ਹੈ, ਉਹ ਪੀਲੇ ਰੰਗ ਦਾ ਹੁੰਦਾ ਨਾ, ਉਹਦੇ ਵਿੱਚ ਮਿੱਟੀ ਹੁੰਦੀ ਹੈ। ਇੱਕ ਨਵੀਂ ਮਿੱਟੀ ਆਊ, ਧਰਤੀ ਦੀ ਉਪਜਾਊ ਸ਼ਕਤੀ ਵਧੂ, ਤੇ ਦੂਜਾ ਥੱਲੋਂ ਪਾਣੀ ਕੱਢਣ ਤੋਂ ਬਚਾਂਗੇ। ਮਤਲਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਗੁਰੂ ਨਾਨਕ ਸਾਹਿਬ ਦੇ ਇਹਨਾਂ ਤਿੰਨੇ ਤੱਤਾਂ ਨੂੰ ਬਚਾ ਲਈਏ, ਇਦੂੰ ਵੱਡਾ ਪੁੰਨ ਨਹੀਂ ਜੀ ਅਗਲੀ ਪੀੜ੍ਹੀ ਵਾਸਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇੱਕ ਇੱਕ ਨਾ ਜੀ।
ਪੋਸਟਾਂ ਭਰਦੇ ਹੋ ਜੀ, ਤੇ ਉਹਦੇ 'ਚ ਜਿਹੜੇ ਕੁਐਸਚਨ ਆਉਂਦੇ ਆ, ਉਹ ਜਿਹੜੀ ਸਟੱਡੀ ਅਸੀਂ 10 ਸਾਲ ਪਹਿਲਾਂ ਕਰ ਚੁੱਕੇ ਆ, ਉਹਦੇ ਕੁਐਸਚਨ ਆਉਂਦੇ ਆ। ਪਟਵਾਰੀ ਦਾ ਤਾਂ ਇੱਕ ਕੁਐਸਚਨ ਵੀ ਨਹੀਂ ਆਉਂਦਾ। ਮੈਂ ਤਿੰਨ ਵਾਰ ਨਹੀਂ ਆਇਆ ਤੇ ਮੈਨੂੰ 7 ਸਾਲ ਦਾ ਕੰਮ ਕਰਦੀ ਆ, ਦੱਸੋ।
ਹੂੰ ਤੇ ਤੁਸੀਂ ਥੋੜਾ ਜਿਹਾ ਇੱਕ ਕੰਮ ਕਰਿਓ, ਇੱਕ ਕੰਮ ਕਰਿਓ ਵੀ ਅਪਡੇਟ ਕਰਨ ਵਾਲੇ ਆ ਪਟਵਾਰੀ ਦੇ ਜਿਹੜੇ ਕੁਐਸਚਨ ਨੇ ਵੀ 10 ਸਾਲਾਂ ਵਾਲੇ ਆਈ ਜਾਂਦੇ,
ਤਾਂ ਇਹ ਹੈ ਨਾ ਕਿ ਜਿਸ ਚੀਜ਼ ਦੀ ਤੁਸੀਂ ਪੋਸਟ ਪਾ ਰਹੇ ਹੋ, ਤੁਸੀਂ ਉਹਦੇ ਦਾ ਕੁਐਸਚਨ ਪਾਓ ਨਾ ਕਮ ਸੇ ਕਮ। ਹਾਂਜੀ। ਸਰ, ਉਹ ਸਟੱਡੀ ਜਿਹੜੀ ਅਸੀਂ 12 ਸਾਲ ਪਹਿਲਾਂ ਛੱਡ ਚੁੱਕੇ ਹਾਂ, ਅਸੀਂ ਉਹਦੀ ਕੋਚਿੰਗ ਲਈਏ ਦੁਬਾਰੇ ਹੁਣ।
ਉਹਦੀ ਫਿਰ ਦੁਬਾਰੇ ਕੋਸ਼ਿਸ਼ ਕਰਨੀ ਪੜੀ। ਸੋ ਅਪਡੇਟ ਕਰਨੀ ਹੈ ਨਾ, ਪਰ ਤੁਸੀਂ ਇਹਨਾਂ ਨੂੰ ਨੰਬਰ ਲੈ
ਕਰ ਦਿੰਦੇ। ਮਾਨ ਸਾਹਿਬ, ਇੱਕ ਬੇਨਤੀ ਹੈ ਜੀ। ਬੁਲਾ ਲੈਣਾ। ਮਾਨ ਸਾਹਿਬ ਜੀ, ਜ਼ਿਮੀਂਦਾਰਾਂ ਦੀ ਬੇਨਤੀ ਹੈ ਜੀ, ਇੱਕ ਹਰਿਆਣੇ ਮਿੰਟ, ਸਾਡਾ ਪੰਜਾਬ ਵਾਲਿਆਂ ਦਾ ਵੀ ਕੋਈ ਹਿੱਲਾ ਕਰ ਦਿਓ ਸਰ।
ਹਾਂਜੀ, ਸਰ, ਮੇਰੀ ਇਹੀ ਰਿਕੁਐਸਟ ਹੈ ਜੀ।
7200 ਰੁਪਏ ਦਿਨ ਵਾਲੇ ਰਜਿਸਟਰੀ।
ਆਪਾਂ ਹਰਿਆਣੇ ਨਾਲ ਨਾ ਹਰੇ ਗੱਲ ਮੈਚ ਕਰੀਏ।
ਅੱਛਾ ਜੀ,
ਹਰਿਆਣੇ ਨੇ ਤਾਂ ਫਿਰ ਕੰਡਿਆਂ ਦੀਆਂ ਤਾਰਾਂ ਵੀ ਲਾ ਰੱਖੀਆਂ।
ਨਾ ਚਲੋ ਤੁਸੀਂ ਆਪ ਕਰ ਦਿਓ ਜੀ, ਤੁਸੀਂ ਆਪ ਕਰੋ।
ਮੈਂ
ਹੁਣ ਸੂਰਜਮੁਖੀ,
ਚਾਹੁੰਦਾ ਕਿ ਆਪਾਂ ਆਪਣਾ ਖਹਿੜਾ ਛੁੱਟੇ ਝੋਨੇ ਤੋਂ।
ਹਾਂ ਜੀ, 2 ਮਹੀਨੇ ਤੱਕ ਸੂਰਜਮੁਖੀ ਆ ਜਾਏਗੀ, ਸਾਡੀ ਰੁਲਦੀ ਹੈ ਜੀ ਰਾਜਪੁਰੇ। ਇਹਦਾ ਕਰੋ ਜੀ ਹੱਲ।
ਮੈਂ ਕਰ ਮੈਂ ਨਹੀਂ ਕੋਈ ਗੱਲ, ਮੈਂ ਪੱਕਾ ਸੋਚ
ਹਾਂ ਜੀ, ਇਹ ਜ਼ਰੂਰੀ ਹੈ ਜੀ, ਸੂਰਜਮੁਖੀ ਬਾਰੇ ਜ਼ਰੂਰ ਸੋਚਿਓ ਸਰ। ਹਾਂਜੀ।
ਇੱਕ ਰਾਸ਼ਨ ਕਾਰਡ ਜੀ, ਇਹ ਰਾਸ਼ਨ ਕਾਰਡ ਨੇ ਸਰ ਕੱਟੇ ਹੋਏ ਨੇ ਬਹੁਤ ਜ਼ਿਆਦਾ। ਜਾਇਆ ਜੀ, ਇਹ ਮੈਂ ਇੱਥੇ ਪਾਰਟੀਸ਼ਨ ਵਾਸਤੇ ਵੀ ਦਿੱਤੀ ਹੋਈ, ਇੰਨੀਆਂ ਡੇਟਾਂ ਪਈ ਜਾਂਦੀਆਂ, ਸਿਰਫ ਡੇਟ ਪੈਂਦੀ। ਅੱਜ ਵੀ ਡੇਟ ਪਈ ਹੈ ਜੀ ਮੇਰੇ, ਅੱਜ ਵੀ ਡੇਟ ਪਈ।
ਤੁਹਾਨੂੰ ਬੁਲਾ ਡੀਸੀ ਮਾਲ ਠੀਕ ਹੈ, ਓਕੇ, ਉਹਨਾਂ ਗੱਲ ਕਰਾਂਗੇ। ਮੈਂ
ਡੀਸੀ ਸਾਹਿਬ ਨੇ।